ਕਾਉਂਕੇ ਨੂੰ 25 ਦਸੰਬਰ 1992 ਨੂੰ ਗੁਰਦੁਆਰਾ ਸਾਹਿਬ ਵਿੱਚ ਕਥਾ ਕਰਦਿਆਂ ਨੂੰ 200 ਦੇ ਕਰੀਬ ਉੱਥੇ ਸੰਗਤਾਂ ਹਾਜ਼ਰ ਸੀ। ਉਹਨਾਂ ਦੀ ਹਾਜ਼ਰੀ ਵਿੱਚ ਜਿਹੜਾ ਗੁਰਮੀਤ ਸਿੰਘ ਇੰਸਪੈਕਟਰ ਸੀ, ਆਪਣੀ ਪੁਲਿਸ ਪਾਰਟੀ ਦੇ ਨਾਲ ਚੁੱਕ ਕੇ ਗੈਰ ਕਾਨੂੰਨੀ ਹਿਰਾਸਤ ਵਿੱਚ ਲੈ ਲੈਂਦਾ, ਬਿਨਾਂ ਕਿਸੇ ਵਾਰੰਟ ਦਿਖਾਏ। ਅਦਾਲਤੀ ਵਾਰੰਟ ਹੋਣੇ ਚਾਹੀਦੇ ਆ ਵੀ ਤੈਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਜਾ ਰਿਹਾ, ਉਹ ਉਹਨਾਂ ਨੂੰ ਲੈ ਆਇਆ। 25 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਇਹਨਾਂ ਦੇ ਉੱਤੇ ਘੋਰ ਅਤਿਆਚਾਰ ਕੀਤਾ। ਉਹਦੀਆਂ ਗਵਾਹੀਆਂ ਮਿਲਦੀਆਂ ਨੇ। ਇੱਕ ਡਾਕਟਰ ਜਿਹਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਇਲਾਜ ਕਰਨ ਵਾਸਤੇ ਅੰਦਰ ਗੋਲੀ ਗੱਟਾ ਦੇਣ ਵਾਸਤੇ ਮਾੜਾ ਮੋਟਾ ਵੀ ਅਜੇ ਜਿੰਦਾ ਰਹੇ, ਹੋਰ ਇਹਦੇ ਕੋਲ ਇਹਨੂੰ ਟਾਰਚਰ ਕਰ ਲਈਏ, ਇੱਕ ਉਹਨੇ ਦੱਸਿਆ। ਇੱਕ ਫਿਰ ਬਾਬਾ ਘਾਲਾ ਸਿੰਘ ਨੇ ਜਿਹੜਾ।